ਤੇ ਮੇਰੇ ਨਾਲ ਇੱਥੇ ਬਾਈ ਜੀ ਜੁੜੇ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਨ ਲਈ ਥੋੜੀ ਮੈਂ ਕੋਸ਼ਿਸ਼ ਕਰੂੰਗਾ ਅਹ ਇੱਥੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ ਸਰ।
ਚੰਡੀਗੜ੍ਹ ਤੋਂ ਸਰ।
ਜੀ।
ਔਰ ਕਿੰਨਾ ਸਮਾਂ ਹੋ ਗਿਆ ਜੀ ਆਉਂਦਿਆਂ ਨੂੰ ਇੱਥੇ?
ਸਰ, ਅਸੀਂ ਬਹੁਤ ਸਾਡੀ ਕਿਸਮਤ ਮਾੜੀ ਆ, ਅਸੀਂ ਪਹਿਲੀ ਵਾਰ ਆਏ ਹਾਂ, ਲੇਕਿਨ ਅਸੀਂ ਟੀਵੀ ਦਰਸ਼ਨ ਬਹੁਤ ਵਾਰ ਸੁਣਦੇ ਰਹੇ ਹਾਂ, ਭਲਾ ਸਾਡੀ ਕਿਸਮਤ ਇਸ ਵਾਰ ਪਹਿਲੀ ਵਾਰ ਆਣਾ ਹੋਇਆ ਜੀ, ਆ ਕੇ ਆਨੰਦ ਆ ਗਿਆ ਜੀ।
ਜੀ। ਅੱਛਾ ਜੀ।
ਮਾਤਾ ਗੁਜਰ ਕੌਰ, ਜੋਰਾਵਰ ਸਿੰਘ, ਫਤਿਹਵਰ ਸਿੰਘ, ਜਿਨ੍ਹਾਂ ਦੀ ਸ਼ਹੀਦੀ ਇੱਥੇ ਪ੍ਰਾਪਤ ਹੋਈ ਹੈ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ।
ਵਾਹ ਜੀ ਵਾਹ। ਜੀ ਜੀ, ਵਾਹਿਗੁਰੂ ਪਰਮਾਤਮਾ ਤੁਹਾਡੀਆਂ ਉਮਰ ਤੁਹਾ ਪਰਮਾਤਮਾ ਤੁਹਾਡੀਆਂ ਉਮਰਾਂ ਤੁਹਾਡੀਆਂ ਉਮਰਾਂ ਲੰਮੀਆਂ ਬਖਸ਼ੇ, ਪ੍ਰਮਾਤਮਾ ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਤਹਿ ਦਿਲੋਂ ਨਮਨ ਕਰਦੇ ਹਾਂ ਜੀ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਨੂੰ।
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਧਰਤੀ ਤੇ ਤੁਸੀਂ ਨਮਸਕਾਰ ਕਰਨ ਵਾਸਤੇ ਆਏ ਹੋ, ਸੋ ਤੁਹਾਡੀਆਂ
ਦੇਖੋ ਜੀ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਜੀ,
ਜੀ
एक ही तीर्थ है हिंद में यात्रा के लिए, एक ही तीर्थ है हिंद में यात्रा के लिए, जहां बाप ने बेटे कटवा दिए धर्म के लिए, इससे ऊपर और कुछ नहीं है।
ਜੀ ਜੀ ਜੀ, ਵਾਹ ਜੀ ਜੀ। ਦੇਖੋ ਜੀ, ਬਹੁਤ ਸੋਹਣਾ ਜੋ ਉਹਨਾਂ ਨੇ ਇੱਕ ਮੈਸੇਜ ਦਿੱਤਾ ਹੈ ਅਹ ਪੂਰੀ ਸਿੱਖ ਸੰਗਤ ਨੂੰ ਨਹੀਂ, ਪੂਰੇ ਸਮਾਜ ਨੂੰ ਉਹਨਾਂ ਨੇ ਮੈਸੇਜ ਦਿੱਤਾ ਹੈ ਵੀ ਐਦੂ ਵੱਡਾ ਐਦੂ ਉੱਤੇ ਕੁਝ ਨਹੀਂ ਹੈ। ਤੇ ਉਹਨਾਂ ਦਾ ਇੱਥੇ ਪਹੁੰਚਣ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੇ ਸਭ ਮਨੋਕਾਮਨਾ ਪੂਰੀਆਂ ਕਰਨ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। PB ਤੇਰਾਂ ਗੱਲ ਸੱਚ ਦੇ ਚੈਨਲ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।